ਅਸੀਂ ਆਪਣੇ ਹੱਕਾਂ ਲਈ ਬੈਠੇ ਹਾਂ, ਜੋ ਕਿ ਸਾਡੇ ਬੰਦੇ ਕੰਮ ਤੋਂ ਕੱਢਤੇ ਸੀ ਸੱਠ ਬੰਦੇ। ਮੀਂਹ 'ਚ ਅਸੀਂ ਇਹਨਾਂ ਤੰਬੂਆਂ 'ਚ ਅਸੀਂ ਰਹੇ ਹਾਂ। ਜਿਹੜੇ ਬੰਦੇ ਬਾਹਰ ਆ, ਪੈਂਤੀ ਬੰਦੇ ਇਹ ਇੱਥੇ ਸੌਂਦੇ ਆ, ਅਸੀਂ ਅੰਦਰ ਫੈਕਟਰੀ 'ਚ ਸੌਂਦੇ ਹਾਂ। ਇਹ ਸਾਨੂੰ ਤੰਗ ਕਰਦੇ ਆ ਕੇ ਸੋਮਵਾਰ ਨੂੰ ਕੰਮ ਵਾਲੇ ਦਿਨਾਂ 'ਚ ਆ ਕੇ ਠੰਡੀਆਂ ਹੀਟਾਂ ਠੰਡ ਛੱਡ ਦਿੰਦੇ ਆ ਹੀਟ ਦੀ ਜਗ੍ਹਾ ਵੀ। ਅਤੇ ਅਸੀਂ ਧਰਨੇ 'ਤੇ ਖੜ੍ਹੇ ਹਾਂ ਇਸ ਵੇਲੇ, ਪੂਰੇ ਚੰਗੀ ਤਰ੍ਹਾਂ ਖੜ੍ਹੇ ਹਾਂ ਬੰਦੇ, ਕੋਈ ਬੰਦਾ ਨਹੀਂ ਵਿੱਚੋਂ ਟੁੱਟਿਆ, ਨਾ ਕੋਈ ਬਿਮਾਰ। ਪਹਿਲਾਂ ਜਦੋਂ ਅਸੀਂ ਨੀਵੀਂ ਪਾ ਕੇ ਕੰਮ ਕਰਦੇ ਸੀ, ਉਦੋਂ ਅਸੀਂ ਇੰਡੀਅਨ ਬਰਾਵੋ ਸੀਗੇ। ਜਿੱਦਣ ਅਸੀਂ ਆਪਣੇ ਹੱਕ ਮੰਗਣ ਲੱਗ ਪਏ ਵੀ ਕੋਪਰਤੀਵੇ ਵਾਲੇ ਬੰਦੇ ਵੀ ਜਿਹੜੇ ਜਾਣੀ ਕਿ ਪੱਕੇ ਬੰਦਿਆਂ ਦੇ ਬਰੋਬਰ ਸਾਨੂੰ ਕਹੀਂ ਕੰਮ ਕਰਦੇ ਹਾਂ ਵੀ ਸਾਨੂੰ ਉਹਨਾਂ ਦੇ ਨਾਲ ਦਾ ਰੇਟ ਦਿੱਤਾ ਜਾਵੇ। ਜਿੱਦਣ ਉਹਨਾਂ ਨੇ ਕੋਪਰਤੀਵਾ ਵਾਲੇ ਬੰਦੇ ਕੱਢ ਕੇ ਬਾਹਰ ਮਾਰੇ ਅਤੇ ਜਿਹੜੇ ਸੀ ਜੀ ਐਲ ਵਾਲੇ ਸੀ ਉਹਨਾਂ ਨੂੰ ਨੇੜੇ ਕੰਮ ਦੇ ਦਿੱਤਾ, ਯੂ ਐਸ ਬੀ ਵਾਲਿਆਂ ਨੂੰ ਕਹਿੰਦੇ ਦੋ ਸੌ ਕਿਲੋਮੀਟਰ 'ਤੇ ਜਾਵੋ ਕੰਮ 'ਤੇ। ਇਹ ਸੰਘਰਸ਼ ਐਂਡ ਤੱਕ ਅਸੀਂ ਲੜਾਂਗੇ ਜੀ, ਸਾਨੂੰ ਭਾਵੇਂ ਜਿੰਨਾ ਟਾਈਮ ਮਰਜ਼ੀ ਲੜਨਾ ਪੈ ਜਾਏ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਇੰਡੀਆ 'ਚ ਜਿਹੜਾ ਦਿੱਲੀ ਧਰਨਾ ਲੱਗਾ ਸੀਗਾ ਨਾ, ਅਸੀਂ ਉਹਨਾਂ ਦੇ ਵਾਰਸ ਹਾਂ। ਘਰ ਦਾ ਗੁਜ਼ਾਰਾ ਹੁਣ ਇੱਦਾਂ ਹੀ ਚੱਲਦਾ ਪਿਆ ਜੀ। ਚਲੋ ਅਸੀਂ ਜਿਹੜੇ ਦੀਤੇ ਵਾਲੇ ਸਾਨੂੰ ਕੱਢਤਾ, ਸਾਨੂੰ ਨੈਸਪੀ ਦੇ ਪੈਸੇ ਲੱਗ ਗਏ, ਜਿਹੜਿਆਂ ਕੋਪਰਤੀਵ ਅਸੀਂ ਉਹਨਾਂ ਨੂੰ ਕੋਈ ਪੈਸਾ ਨਹੀਂ ਆ ਰਿਹਾ। ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਰਤੂਸ ਫੈਕਟਰੀ ਬਿਸਕਵਾ ਤੋਂ ਬੈਠੇ ਹਾਂ ਜੀ। ਸਾਨੂੰ ਛਿਆਨਵੇਂ ਦਿਨ ਹੋ ਗਏ ਆ ਬੈਠਿਆਂ ਨੂੰ। ਅਸੀਂ ਆਪਣੇ ਹੱਕਾਂ ਲਈ ਬੈਠੇ ਹਾਂ, ਜੋ ਕਿ ਸਾਡੇ ਬੰਦੇ ਕੰਮ ਤੋਂ ਕੱਢਤੇ ਸੀ ਸੱਠ ਬੰਦੇ। ਅਸੀਂ ਅਠਾਰਾਂ ਬੰਦਿਆਂ ਨੇ ਅੰਦਰੋਂ ਫੈਕਟਰੀ ਬਲੋਕ ਕੀਤੀ ਸੀ। ਇੱਕ ਮਹੀਨੇ ਬਾਅਦ ਉਹਨਾਂ ਨੇ ਸਾਨੂੰ ਵੀ ਕੰਮ ਤੋਂ ਕੱਢ ਦਿੱਤਾ ਸੀਗਾ। ਇੱਥੇ ਕਿ ਇਹ ਵੀ ਜਾਣੀ ਕਿ ਅਪਰਾਧ ਮੰਨਿਆ ਗਿਆ ਵੀ ਆਪਣੇ ਹੱਕ ਲਈ ਖੜ੍ਹਦੇ ਅਸੀਂ ਤੁਹਾਨੂੰ ਕੰਮ ਤੋਂ ਕੱਢ ਦੇਵਾਂਗੇ। ਇੰਨਾ ਸਾਡੇ ਨਾਲ ਧੱਕਾ ਹੋ ਰਿਹਾ ਕਿ ਸਾਡੇ ਬੰਦੇ ਦੇਖ ਲਓ, ਤਿੰਨ ਮਹੀਨੇ ਸਾਨੂੰ ਇੱਥੇ ਬੈਠਿਆਂ ਨੂੰ ਹੋ ਗਏ ਆ। ਠੰਡ 'ਚ ਅਸੀਂ, ਮੀਂਹ 'ਚ ਅਸੀਂ, ਇਹਨਾਂ ਤੰਬੂਆਂ 'ਚ ਅਸੀਂ ਰਹੇ ਹਾਂ। ਜਿਹੜੇ ਬੰਦੇ ਬਾਹਰ ਆ, ਪੈਂਤੀ ਬੰਦੇ ਇਹ ਇੱਥੇ ਸੌਂਦੇ ਆ, ਅਸੀਂ ਅੰਦਰ ਫੈਕਟਰੀ 'ਚ ਸੌਂਦੇ ਹਾਂ। ਇਹਨਾਂ ਨੇ ਕੋਈ ਸਾਨੂੰ ਹੀਟ ਨਹੀਂ ਹੈਗੀ, ਸਭ ਕੁਛ ਸਾਡਾ ਬੰਦ ਕੀਤਾ ਆ। ਸਾਡੇ ਗਰਮ ਪਾਣੀ ਵੀ ਬੰਦ ਕੀਤੇ ਹੋਆ। ਇਹ ਸਾਨੂੰ ਤੰਗ ਕਰਦੇ ਆ ਕੇ ਸੋਮਵਾਰ ਨੂੰ ਕੰਮ ਵਾਲੇ ਦਿਨਾਂ 'ਚ ਆ ਕੇ ਠੰਡੀਆਂ ਹੀਟਾਂ ਠੰਡ ਛੱਡ ਦਿੰਦੇ ਆ ਹੀਟ ਦੀ ਜਗ੍ਹਾ ਵੀ। ਇਹ ਸਾਨੂੰ ਤੰਗ ਬਹੁਤ ਕਰਦੇ ਪਏ ਆ ਵੀ ਕਿਸੇ ਤਰ੍ਹਾਂ ਉੱਠ ਪੈਣ, ਪਰ ਚਲੋ ਗੁਰੂ ਮਹਾਰਾਜ ਦੀ ਕਿਰਪਾ ਆ ਕਿ ਸਾਰੇ ਅਸੀਂ ਇੱਥੇ ਬੈਠੇ ਹਾਂ, ਸਾਰੇ ਤੰਦਰੁਸਤ ਆ ਅਤੇ ਸਾਨੂੰ ਮਹਾਰਾਜ ਨੇ ਬਖਸ਼ਿਆ ਆ ਅਤੇ ਅਸੀਂ ਧਰਨੇ 'ਤੇ ਖੜ੍ਹੇ ਹਾਂ ਇਸ ਵੇਲੇ, ਪੂਰੇ ਚੰਗੀ ਤਰ੍ਹਾਂ ਖੜ੍ਹੇ ਹਾਂ ਬੰਦੇ, ਕੋਈ ਬੰਦਾ ਨਹੀਂ ਵਿੱਚੋਂ ਟੁੱਟਿਆ, ਨਾ ਕੋਈ ਬਿਮਾਰ। ਸਾਨੂੰ ਕੰਮ ਤੋਂ ਅਸੀਂ ਹੱਕ ਮੰਗਦੇ ਹਾਂ ਜੀ, ਤਾਂ ਸਾਨੂੰ ਕੰਮ ਤੋਂ ਕੱਢਦੇ ਆ। ਪਹਿਲਾਂ ਜਦੋਂ ਅਸੀਂ ਨੀਵੀਂ ਪਾ ਕੇ ਕੰਮ ਕਰਦੇ ਸੀ, ਉਦੋਂ ਅਸੀਂ ਇੰਡੀਅਨ ਬਰਾਵੋ ਸੀਗੇ। ਜਿੱਦਣ ਅਸੀਂ ਆਪਣੇ ਹੱਕ ਮੰਗਣ ਲੱਗ ਪਏ ਵੀ ਕੋਪਰਤੀਵੇ ਵਾਲੇ ਬੰਦੇ ਵੀ ਜਿਹੜੇ ਜਾਣੀ ਕਿ ਪੱਕੇ ਬੰਦਿਆਂ ਦੇ ਬਰੋਬਰ ਸਾਨੂੰ ਕਹੀਂ ਕੰਮ ਕਰਦੇ ਹਾਂ ਵੀ ਸਾਨੂੰ ਉਹਨਾਂ ਦੇ ਨਾਲ ਦਾ ਰੇਟ ਦਿੱਤਾ ਜਾਵੇ। ਜਿੱਦਣ ਉਹਨਾਂ ਨੇ ਕੋਪਰਤੀਵਾ ਵਾਲੇ ਬੰਦੇ ਕੱਢ ਕੇ ਬਾਹਰ ਮਾਰੇ ਅਤੇ ਜਿਹੜੇ ਸੀ ਜੀ ਐਲ ਵਾਲੇ ਸੀ ਉਹਨਾਂ ਨੂੰ ਨੇੜੇ ਕੰਮ ਦੇ ਦਿੱਤਾ, ਯੂ ਐਸ ਬੀ ਵਾਲਿਆਂ ਨੂੰ ਕਹਿੰਦੇ ਦੋ ਸੌ ਕਿਲੋਮੀਟਰ 'ਤੇ ਜਾਵੋ ਕੰਮ 'ਤੇ। ਇਸ ਕਰਕੇ ਅਸੀਂ ਤਾਂ ਕਰਕੇ ਧਰਨਾ ਲਾਇਆ ਜੀ।
ਤੇ ਅੱਜ ਦਾ ਪ੍ਰੋਗਰਾਮ ਕੀ ਸੀਗਾ ਇੱਥੇ?
ਇਹ ਅੱਜ ਸਾਡੇ ਲਈ ਇੱਥੇ ਆਰਚੀ ਗਰੁੱਪ ਵਾਲੇ ਆ ਜੀ, ਇਹ ਸਾਡੇ ਲਈ ਖਾਣਾ ਲੈ ਕੇ ਆਏ ਸੀ ਇਟਾਲੀਅਨ, ਦੇਖ ਲਓ ਜੀ, ਇਟਾਲੀਅਨ ਦੇ ਵੀ ਦਿਲ 'ਚ ਹਮਦਰਦੀ ਆ, ਜਿਹੜੇ ਨੇ ਸਾਡੇ ਲਈ ਪਿਛਲੇ ਹਫ਼ਤੇ ਵੀ ਫੇਸਤਾ ਕੀਤਾ ਸੀਗਾ, ਸਾਡੇ ਹੱਕ ਲਈ ਬੋਲੇ ਸੀ ਵੀ ਇਹਨਾਂ ਨੂੰ ਕੰਮ ਤੋਂ ਕੱਢਿਆ ਆ, ਸਾਡੀ ਹਮਾਇਤ 'ਚ ਖੜ੍ਹੇ ਸੀ। ਅੱਜ ਵੀ ਇਹ ਸਾਡੇ ਲਈ ਇੱਥੇ ਖਾਣਾ ਲੈ ਕੇ ਆਏ ਆ ਅਤੇ ਅੱਗੇ ਵੀ ਸਾਨੂੰ ਸਮਾਨ ਦੇ ਕੇ ਗਏ ਸੀ ਖਾਣ ਲਈ। ਤਾਂ ਕਰਕੇ ਅੱਜ ਅਸੀਂ ਇਹ ਇਕੱਠ ਰੱਖਿਆ ਸੀ। ਅਸੀਂ ਇਕੱਠ ਤਾਂ ਰੱਖਿਆ ਸੀ ਵੀ ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਨਾਲ ਇੰਡੀਅਨ ਵੀ ਹੈਗੇ ਆ, ਕਿ ਸਾਡੇ ਕੋਲ ਗੁਰੂ ਘਰਾਂ ਤੋਂ ਵੀ ਪਹੁੰਚੇ ਆ ਬੰਦੇ, ਸੇਵਾਦਾਰ ਵੀ ਪਹੁੰਚੇ ਆ, ਹੋਰ ਸਾਡੇ ਭਰਾ ਵੀ ਬਹੁਤ ਪਹੁੰਚੇ ਆ। ਅਸੀਂ ਇਹ ਕਹਿੰਦੇ ਵੀ ਸਾਨੂੰ ਵੱਧ ਤੋਂ ਵੱਧ ਸਾਨੂੰ ਸਪੋਰਟ ਦੀ ਲੋੜ ਆ, ਜਿੰਨੇ ਜਾਣੀ ਕਿ ਸਾਡੇ ਕੋਲ ਪਹੁੰਚਣ ਸਾਰੇ ਸਪੋਰਟ ਦੀ ਲੋੜ ਆ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਕਿੰਨਾ ਕੁ ਸੰਘਰਸ਼ ਜਾਰੀ ਰੱਖਣਾ ਚਾਹੁੰਦੇ ਹੋ?
ਇਹ ਸੰਘਰਸ਼ ਐਂਡ ਤੱਕ ਅਸੀਂ ਲੜਾਂਗੇ ਜੀ, ਸਾਨੂੰ ਭਾਵੇਂ ਜਿੰਨਾ ਟਾਈਮ ਮਰਜ਼ੀ ਲੜਨਾ ਪੈ ਜਾਏ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਇੰਡੀਆ 'ਚ ਜਿਹੜਾ ਦਿੱਲੀ ਧਰਨਾ ਲੱਗਾ ਸੀਗਾ ਨਾ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਆਪਣੇ ਹੱਕ ਲਈ ਜਦ ਤੱਕ ਸਾਨੂੰ ਵੀ ਲੜਨਾ ਪਊਗਾ ਅਸੀਂ ਲੜਾਂਗੇ, ਭਾਵੇਂ ਦੀ ਦੋ ਮਹੀਨੇ ਹੋਰ, ਚਾਰ ਮਹੀਨੇ ਹੋਰ, ਭਾਵੇਂ ਛੇ ਮਹੀਨੇ ਸਾਨੂੰ ਲੜਨਾ ਪਵੇ, ਅਸੀਂ ਲੜਾਂਗੇ। ਇਹਦੇ ਵਿੱਚ ਇੱਕ ਗੱਲ ਹੈ ਜੀ, ਜਿਹੜੇ ਕੋਆਪਰੇਟਿਵ ਵਾਲੇ ਨੇ ਉਹਨਾਂ ਨੂੰ ਦੇਖ ਲਓ, ਕੋਈ ਪੈਸਾ ਵੀ ਨਹੀਂ ਆਉਂਦਾ ਪਿਆ, ਉਹ ਬਿਨਾਂ ਪੈਸੇ ਤੋਂ ਸੰਘਰਸ਼ ਲੜ ਰਹੇ ਆ। ਜਿੱਦਾਂ ਗੁਰੂ ਸਾਹਿਬ ਦੀ ਆਪਾਂ ਸੁਣਿਆ ਸੀਗਾ ਵੀ ਖਾਲੀ ਜੇਬਾਂ ਨਾਲ ਇਸ ਲਈ ਭੁੱਖੇ ਰਹਿ ਕੇ, ਭੁੱਖੇ ਰਹਿਣੇ ਵਾਲੀ ਗੱਲ ਹੋਈ ਹੋ ਆ ਜੀ। ਬੰਦਿਆਂ ਦੇ ਕੋਲ ਕੋਈ ਪੈਸਾ ਨਹੀਂ ਆ ਰਿਹਾ, ਕੁਛ ਨਹੀਂ ਆ ਰਿਹਾ, ਪਰ ਫਿਰ ਵੀ ਬੰਦਾ ਕੋਈ ਡੋਲਦਾ ਨਹੀਂ ਪਿਆ। ਪੂਰੇ ਬੰਦੇ ਸੰਘਰਸ਼ 'ਤੇ ਇੱਥੇ ਖੜ੍ਹੇ ਆ ਜੀ, ਆਪਣੇ ਹੱਕ ਲਈ ਖੜ੍ਹੇ ਆ। ਇਸ ਕਰਕੇ ਇਹਨੇ ਸਾਡੇ ਨਾਲ ਧੱਕਾ ਹੋ ਗਿਆ, ਕੱਲ੍ਹ ਨੂੰ ਕਿਸੇ ਹੋਰ ਫੈਕਟਰੀ 'ਚ ਧੱਕਾ ਨਾ ਹੋਵੇ। ਜੇ ਛਿਆਨਵੇਂ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਟੋਟਲ? ਛਿਆਨਵੇਂ ਦਿਨ ਤੋਂ ਤੁਸੀਂ ਦੱਸ ਰਹੇ ਹੋ, ਜਿਹੜੀ ਤਨਖਾਹ ਵੀ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ?
ਨਹੀਂ ਜੀ, ਤਨਖਾਹ ਨਹੀਂ ਮਿਲ ਰਹੀ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਤੁਹਾਡਾ?
ਘਰ ਦਾ ਗੁਜ਼ਾਰਾ ਹੁਣ ਇੱਦਾਂ ਹੀ ਚੱਲਦਾ ਪਿਆ ਜੀ। ਚਲੋ ਅਸੀਂ ਜਿਹੜੇ ਦੀਤੇ ਵਾਲੇ ਸਾਨੂੰ ਕੱਢਤਾ, ਸਾਨੂੰ ਨੈਸਪੀ ਦੇ ਪੈਸੇ ਲੱਗ ਗਏ। ਜਿਹੜਿਆਂ ਕੋਆਪਰੇਟਿਵ ਅਸੀਂ ਉਹਨਾਂ ਨੂੰ ਕੋਈ ਪੈਸਾ ਨਹੀਂ ਆ ਰਿਹਾ, ਨਾ ਉਹਨਾਂ ਦਾ ਉਹ ਨਹੀਂ ਕਾਸਾ ਵੀ ਨਹੀਂ ਖੋਲ੍ਹਦੇ ਪਏ, ਜਾਣ ਕੇ ਤੰਗ ਕਰਦੇ ਪਏ ਇਹ ਕਿਸੇ ਤਰ੍ਹਾਂ ਇੱਥੋਂ ਉੱਠ ਜਾਣੇ, ਇਹਨਾਂ ਨੂੰ ਜ਼ਿਆਦਾ ਤੰਗ ਕਰੀਏ ਵੀ ਪੈਸੇ ਦੀ ਤੰਗੀ 'ਚ ਉੱਠ ਪੈਣ, ਕਾਹੇ ਤੋਂ ਤੰਗੀ 'ਚ ਉੱਠ ਪੈਣ। ਪਰ ਚਲੋ ਮਹਾਰਾਜ ਦੀ ਕਿਰਪਾ ਆ, ਹਾਲੇ ਸਬਰ ਆ ਸਾਰਿਆਂ 'ਚ। ਬਾਕੀ ਹੋਰ ਸਾਡੇ ਭਰਾ ਬਹੁਤ ਆ ਰਹੇ, ਸਾਡੀਆਂ ਹਮਾਇਤਾਂ ਕਰਨ ਆ ਰਹੇ ਆ ਦੂਰੋਂ ਨੇੜਿਓਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਸਪੋਰਟ ਦੀ ਲੋੜ ਆ ਜੀ। ਜੇ ਅਸੀਂ ਇੱਦਾਂ ਹੀ ਧਰਨੇ ਲਾਵਾਂਗੇ ਤਾਂ ਇਹਨਾਂ ਨੂੰ ਅਸੀਂ ਇਹ ਦਿਖਾ ਰਹੇ ਹਾਂ ਵੀ ਅੱਜ ਤੁਸੀਂ ਇਹ ਨਹੀਂ ਹੈਗੀ ਵੀ ਬਾਹੋਂ ਫੜ ਕੇ ਤੁਸੀਂ ਇੰਡੀਅਨ ਨੂੰ ਕੱਢ ਦੋਗੇ, ਕੱਲ੍ਹ ਨੂੰ ਹੋਰ ਵੀ ਕੋਈ ਫੈਕਟਰੀ ਵਾਲਾ ਕੱਢੂਗਾ, ਉਹਨੂੰ ਇਹ ਚੇਤਾ ਆ ਜਾਊਗਾ ਵੀ ਬਿਸਕਵਾਤੋਂ ਜਿਹੜਾ ਧਰਨਾ ਲੱਗਾ ਸੀ ਇਹਨਾਂ ਨੇ ਬਹੁਤ ਲੰਮਾ ਧਰਨਾ ਲਾਤਾ ਸੀ। ਇਹ ਬਾਕੀਆਂ ਨੂੰ ਵੀ ਸਬਕ ਸਿਖਾਉਣੇ ਪਏ ਹਾਂ ਅਸੀਂ।
ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਫੈਕਟਰੀ 'ਚ ਕੰਮ ਕਰ ਰਹੇ ਹੋ?
ਇਹ ਸਾਨੂੰ ਭਾਜੀ ਗਿਆਰਾਂ ਸਾਲ ਹੋ ਗਏ ਆ, ਵਿੱਚ ਬੰਦੇ ਵੀਹ ਵੀਹ ਸਾਲ ਵਾਲੇ ਵੀ ਆ, ਜਿਹਨਾਂ ਪੱਚੀ ਪੱਚੀ ਸਾਲ ਵਾਲੇ ਵੀ ਆ, ਜਿਹਨਾਂ ਨੂੰ ਕੱਢਿਆ ਆ। ਅੱਧਾ ਘੰਟਾ ਪਹਿਲਾਂ ਕੱਢਤਾ ਜੀ, ਤੁਹਾਡਾ ਕੋਆਪਰੇਟਿਵਾ ਚੱਲ ਗਿਆ, ਤੁਸੀਂ ਨਾਲ ਜਾਓ, ਜਦ ਕਿ ਬੰਦੇ ਪਹਿਲਾਂ ਇੱਥੇ ਕੰਮ ਕਰਦੇ ਸੀ।
ਨਾਲ ਜਾਓ। ਇਹ ਤੋਂ ਪਹਿਲਾਂ ਵੀ ਕੋਆਪਰੇਟਿਵ ਚੇਂਜ ਹੁੰਦੀ ਰਹੀ?
ਹਾਂ, ਕੋਆਪਰੇਟਿਵ ਬਹੁਤ ਚੇਂਜ ਹੋਏ ਆ, ਬੰਦੇ ਨਹੀਂ ਚੇਂਜ ਹੋਏ ਕਦੀ। ਕੋਆਪਰੇਟਿਵਾ ਚੇਂਜ ਹੁੰਦਾ ਆ, ਆ ਜਾਂਦਾ ਆ, ਬੰਦੇ ਉਹੀ ਰਹਿੰਦੇ ਆ, ਕਿ ਉਹ ਬੰਦੇ ਫੈਕਟਰੀ ਦੇ ਆ, ਇਹ ਕੋਆਪਰੇਟਿਵਾ ਨਾਲ ਨਹੀਂ ਸੀ ਬੰਦੇ ਲੈ ਕੇ ਆਇਆ। ਇਹ ਤਾਂ ਧੱਕਾ ਕਰਦੇ ਪਏ ਆ ਜੀ। ਜਿਹੜਾ
ਜਿਹੜੀ ਤੁਹਾਡੀ ਮਜ਼ਦੂਰ ਯੂਨੀਅਨ ਹੁਣ ਉਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਕੀ ਕਹਿੰਦੇ ਨੇ ਉਹ?
ਹਾਂਜੀ, ਉਹ ਨਾ ਸਾਨੂੰ ਭਰੋਸਾ ਦਵਾ ਰਹੇ ਆ ਜੀ। ਅਤੇ ਹੁਣ ਜਾਣੀ ਕਿ ਤੁਹਾਨੂੰ ਪਤਾ ਜੀ ਇਹਨਾਂ ਦੀ ਵੀ ਹੁਣ ਗੁੱਡਣੀਆਂ ਤਾਂ ਲੱਗਣੀਆਂ ਹੀ ਸੀਗੀਆਂ। ਇਹ ਪਹਿਲਾਂ ਸ਼ੁਰੂ ਸਟਾਰਟਿੰਗ 'ਤੇ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਹੈਗਾ ਜੀ, ਤੁਸੀਂ ਬੈਠੇ ਆ ਬੈਠੇ ਰਹੋ, ਸਾਨੂੰ ਕੋਈ ਫਰਕ ਨਹੀਂ। ਹੁਣ ਇਹ ਕਹਿਣ ਲੱਗ ਪਏ ਸਾਡਾ ਬਾਰਾਂ ਹਜ਼ਾਰ ਦਾ, ਤੇਰਾਂ ਹਜ਼ਾਰ ਦਾ ਸਾਡਾ ਰੋਜ਼ ਦਾ ਬਹੁਤ ਨੁਕਸਾਨ ਹੋ ਰਿਹਾ, ਵੀ ਸਾਡੇ ਨਾਲ ਨਿਬੇੜਨੇ ਨੂੰ। ਹੁਣ ਵਕੀਲ ਸਾਡੇ ਯੂ ਐਸ ਬੀ ਵਾਲੇ ਵਕੀਲ ਆ, ਉਹ ਵੀ ਸਾਡੇ ਕੋਲ ਹੁਣ ਪਹੁੰਚੇ ਹੋ ਆ, ਵੀ ਜਾਣੀ ਕਿ ਮੀਟਿੰਗਾਂ ਚੱਲਦੀਆਂ ਪਈਆਂ ਜੀ। ਵਿੱਚ ਪਰਫਾ ਤੂਰਾ ਹੁੰਦਾ ਜਿਹੜਾ, ਉਹਨੂੰ ਸਾਡੀ ਉਹਨੂੰ ਫੈਕਟਰੀ ਨਾਲ ਕਰਦੇ ਪਏ ਮੀਟਿੰਗ, ਉਹ ਪਰਫਾਤੂਰੇ ਵਾਲੇ ਵੀ ਸਾਡੇ ਵਕੀਲਾਂ ਨਾਲ ਮੀਟਿੰਗ ਕਰਦੇ ਪਏ ਆ ਜੀ। ਹਾਲੇ ਕੋਈ ਗੱਲ ਬੰਨੇ ਕੰਢੇ ਲੱਗੀ ਨਹੀਂ, ਰੋਜ਼ ਮੀਟਿੰਗਾਂ ਹੁੰਦੀਆਂ ਪਈਆਂ ਜੀ।
ਨੌਕਰੀ ਮਿਲ ਮਿਲ ਮਿਲ- ਰੱਖਣੀ ਚਾਹੁੰਦੇ ਹੋ ਜਾਂ ਫਿਰ ਪੈਸੇ ਲੈ ਕੇ?
ਤੁਹਾਨੂੰ ਲੱਗਦਾ ਵੀ ਹਾਂ?
ਨਹੀਂ ਜੀ, ਅਸੀਂ ਅਸੀਂ ਤਾਂ ਚਾਹੁੰਦੇ ਹਾਂ ਜੀ ਬੰਦੇ ਸਾਰੇ ਐਂਟਰ ਹੋਣ, ਬੰਦੇ ਸਾਰੇ ਕੰਮ ਕਰਨ। ਸਾਨੂੰ ਕੋਈ ਫੈਕਟਰੀ ਬੰਦ ਕਰਾਉਣ ਦਾ ਚਾਅ ਨਹੀਂ ਵੀ ਅਸੀਂ ਕਹਿੰਦੇ ਫੈਕਟਰੀ ਬੰਦ, ਫੈਕਟਰੀ ਚੱਲੇ। ਕਿਉਂ ਫੈਕਟਰੀ ਨੇ ਸਾਨੂੰ ਬਹੁਤ ਕੁਛ ਦਿੱਤਾ। ਅਸੀਂ ਫੈਕਟਰੀ 'ਚੋਂ ਹੀ ਇੱਥੋਂ ਬਹੁਤ ਕੁਛ ਕਮਾਇਆ ਆ। ਅਸੀਂ ਕੰਮ ਕੰਮ ਚਾਹੁੰਦੇ ਹਾਂ, ਅਸੀਂ ਕੋਈ ਪੈਸਾ ਨਹੀਂ ਵੀ ਸਾਨੂੰ ਚਾਹੁੰਦੇ ਪੈਸਾ। ਜੇ ਵੀ ਨਹੀਂ ਰੱਖਣਗੇ ਫਿਰ ਤਾਂ ਇੱਕ ਕੁਛ ਇਹਨਾਂ ਨੂੰ ਕਰਨਾ ਹੀ ਪੈਣਾ ਜੀ, ਜਾਂ ਪੈਸੇ ਦੇਣਗੇ ਜਾਂ ਕੰਮ ਦੇਣਗੇ। ਕਿਉਂ ਜੇ ਇੱਥੇ ਬੰਦਿਆਂ ਨੇ ਤੀਹ ਤੀਹ ਸਾਲ, ਪੱਚੀ ਪੱਚੀ ਸਾਲ ਆਪਣੀ ਜਵਾਨੀ ਸਾਰੀ ਲਾਤੀ। ਹੁਣ ਕੋਈ ਬੰਦਾ ਸੱਠ ਸਾਲ ਦਾ, ਕੋਈ ਪਚਵੰਜਾ ਸਾਲ ਦਾ, ਕੋਈ ਛੇ ਮਹੀਨੇ ਨੂੰ ਪੈਨਸ਼ਨ ਹੋ ਰਿਹਾ, ਉਹ ਕਿੱਥੇ ਜਾਣਗੇ? ਉਹਨਾਂ ਨੂੰ ਕੰਮ ਨਹੀਂ ਮਿਲਣਾ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਬੰਦੇ ਸਾਡੇ ਸਾਰੇ ਰੱਖੇ ਜਾਣ ਇੱਥੇ ਹੀ ਅਤੇ ਸਾਨੂੰ ਹੱਕ ਆਪਣਾ ਮਿਲੇ ਜੀ। ਅਸੀਂ ਹੱਕ ਲਈ ਲੜਦੇ ਹਾਂ। ਬਾਕੀ ਅਸੀਂ ਮੱਕੜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਇੱਥੇ ਪਹੁੰਚੇ, ਆਪਣਾ ਕੀਮਤੀ ਟਾਈਮ ਕੱਢ ਕੇ ਸਾਡੀ ਰਿਕਾਰਡਿੰਗ ਲਈ ਆ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਅੱਜ ਇੱਥੇ ਪਹੁੰਚੇ ਹਾਂ ਵਿਸਕੇਵਾ ਤੋਂ, ਪ੍ਰੋਗਰਾਮ ਰੱਖਿਆ ਸੀਗਾ ਅੱਜ ਦਾ, ਤੇ ਇਕੱਠ ਆਪਣੇ ਵੀਰ ਸਾਰੇ ਆਏ ਹੋ ਆ, ਭੈਣ ਜੀਆਂ ਵੀ ਆਈਆਂ ਆ ਇਹਨਾਂ ਆਪਣੇ ਵੀਰਾਂ ਦੀ ਸਪੋਰਟ ਦੇ ਲਈ। ਤੇ ਦੇਖੋ ਸਿੱਟਾ ਕੀ ਨਿਕਲਦਾ ਉਹ ਤਾਂ ਚਲੋ ਵਾਹਿਗੁਰੂ ਜਾਣੇ, ਪਰ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਜਦੋਂ ਵੀ ਇਕੱਠ ਰੱਖਦੇ ਆ ਤੇ ਇੱਥੇ ਆਉਣ ਦੀ ਕਿਰਪਾਲਤਾ ਜ਼ਰੂਰ ਕਰਨ, ਕਿਉਂਕਿ ਇਹਨਾਂ ਨੂੰ ਸਾਡੇ ਸਾਥ ਦੀ ਜ਼ਰੂਰਤ ਹੈ, ਇਹਨਾਂ ਨੂੰ ਪੈਸੇ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਤਾਂ ਚਲੋ ਜੋ ਹੋਊਗਾ ਹੋਊਗਾ, ਪਰ ਸਾਨੂੰ ਇਹਨਾਂ ਦੇ ਨਾਲ ਖੜ੍ਹਨਾ ਚਾਹੀਦਾ। ਆਪਾਂ ਸਾਰਿਆਂ ਲਈ ਇਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ। ਕੱਲ੍ਹ ਵੀ ਕੀਤੀ ਸੀ ਮੈਂ, ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ, ਤੇ ਬਾਕੀ ਹੋਰ ਵੀ ਆਪਣੇ ਜਿੰਨੇ ਲਾਗੇ ਹੈਗੇ ਆ ਉਹਨਾਂ ਨੂੰ ਰਿਕੁਐਸਟ ਕਰਦਾ ਫੇਰ, ਤੇ ਉਹ ਵੀ ਪਹੁੰਚੋ ਯਾਰ, ਘੱਟੋ ਘੱਟ ਜਿਹੜੇ ਦੂਰੋਂ ਨਹੀਂ ਆ ਸਕਦੇ ਨੇੜੇ ਵਾਲੇ ਜ਼ਰੂਰ ਪਹੁੰਚਣ। ਹੋਰ ਬਾਕੀ ਇਹਨਾਂ ਨੂੰ ਇਹੀ ਬਹੁਤ ਆ ਵੀ ਸਾਡੇ ਨਾਲ ਕੋਈ ਖੜ੍ਹਾ ਆ, ਤੇ ਬਾਕੀ ਚਲੋ ਜੋ ਹੋਊਗਾ ਤਾਂ ਵਾਹਿਗੁਰੂ ਦੀ ਮਰਜ਼ੀ ਹੈ। ਬਾਕੀ ਆਪਾਂ ਵਾਰ-ਵਾਰ ਇੱਕ ਹੀ ਗੱਲ ਕਹਿੰਦੇ ਆ, ਇਹਨਾਂ ਦੇ ਨਾਲ ਆਓ, ਜਦੋਂ ਵੀ ਟਾਈਮ ਲੱਗਦਾ ਜ਼ਰੂਰ ਆਓ। ਇੱਥੇ ਸਾਰੇ ਦੇਖਦੇ ਆ ਕੈਮਰਿਆਂ ਦੇ ਵਿੱਚ ਉੱਪਰੋਂ ਕੌਣ ਕੌਣ ਆ ਰਿਹਾ, ਕੌਣ ਕੌਣ ਨਹੀਂ। ਤੇ ਬਾਕੀ ਸਾਰਿਆਂ ਨੂੰ ਫੇਰ ਇਹੀ ਹੈ ਜੀ, ਹੱਥ ਜੋੜ ਕੇ ਬੇਨਤੀ ਆ ਬਾਰ-ਬਾਰ ਵੀ ਇੱਥੇ ਆਓ, ਇਹਨਾਂ ਦਾ ਸਾਥ ਦਿਓ, ਇਹਨਾਂ ਨੂੰ ਸਾਡੇ ਸਾਥ ਦੀ ਜ਼ਰੂਰਤ ਹੈ, ਇਹਨਾਂ ਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ। ਸਾਰੇ ਸੰਗਤ ਨੂੰ, ਜਿੰਨੇ ਵੀ ਇੱਥੇ ਆਏ ਸੇਵਾਦਾਰ ਸਾਰੇ, ਜੋ ਵੀ ਸਿੱਖ ਕਮਿਊਨਿਟੀ ਆਈ ਹੈ, ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ ਜੀ ਸਾਰਿਆਂ ਦੀ। ਤੇ ਬਾਈ ਜੀ ਇੱਥੇ ਅੱਜ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਹੈ ਜੀ, ਛਿਆਨਵਾਂ ਦਿਨ ਹੋ ਗਿਆ ਸਾਰਿਆਂ ਨੂੰ ਇੱਥੇ ਅੰਦਰ ਬੰਦ ਹੈ ਤੇ ਕੁਛ ਸਾਡੇ ਵੀਰ ਬਾਹਰ ਹੈ ਤੇ ਮਾਈਨਸ ਪੰਜ ਟੈਂਪਰੇਚਰ ਚੱਲ ਰਿਹਾ ਜੀ। ਇਹ ਸੰਘਰਸ਼ ਹਲੇ ਵੀ ਚੱਲ ਰਿਹਾ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਆਓ, ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਤਾਂ ਜੋ ਇਹ ਆਪਣਾ ਜਿੱਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।